ਇਤਿਹਾਸ ਮਾਛੀਵਾੜੇ ਤੋਂ ਪਿੰਡ ਬਲੋਲ ਤੱਕ, ਭਾਗ 2। ਕੀ ਕਿਹਾ? ਸਿੱਖਾਂ ਦਾ ਗੁਰੂ ਬਲੋਲਪੁਰ ਆਇਆ ਸੀ? ਬਲੋਲਪੁਰ ਦਾ ਫੌਜਦਾਰ, ਜਿਹੜਾ ਪਿੰਡ ਦਾ ਮਾਲਕ ਤੇ ਚੌਧਰੀ ਸੀ, ਬੜੀ ਹੈਰਾਨੀ ਨਾਲ ਬੋਲਿਆ, ਜਦੋਂ ਉਸ ਦੇ ਇੱਕ ਨਫ਼ਰ ਨੇ ਆ ਸੁਨੇਹਾ ਦਿੱਤਾ। ਉਸ ਵੇਲੇ ਦਿਲਾਵਰ ਖਾਨ ਫੌਜਦਾਰ ਸੁੱਤਾ ਉੱਠਿਆ ਸੀ। ਉੱਠਦੇ ਨੂੰ ਸੁਨੇਹਾ ਮਿਲਿਆ, ਪਰ ਤੈਨੂੰ ਦੱਸਿਆ ਕਿਸ ਨੇ? ਕਰੀਮਾ ਗੱਲ ਕਰਦਾ ਸੀ। ਸੱਦ ਕਰੀਮੇ ਨੂੰ। ਨਫ਼ਰ ਚਲਿਆ ਗਿਆ। ਦਿਲਾਵਰ ਖਾਨ ਦੀ ਸੁਸਤੀ ਦੂਰ ਹੋ ਗਈ। ਉਸਨੇ ਜਿਹੜੀ ਰਾਤ ਪੀਤੀ ਸੀ, ਉਸ ਦਾ ਅਸਰ ਵੀ ਨਾ ਰਿਹਾ। ਗੁੱਸਾ ਤੇ ਹੈਰਾਨੀ ਉਸਦੇ ਦਿਲ ਦਿਮਾਗ ਉੱਤੇ ਗਰਮੀ ਬਣ ਕੇ ਛਾ ਗਈ। ਨਫ਼ਰ ਕਰੀਮਦੀਨ ਨੂੰ ਫੜ ਕੇ ਲੈ ਆਇਆ। ਕਰੀਮ ਮੁਸਲਮਾਨ ਜਾਤ ਦਾ ਤੇਲੀ ਸੀ। ਉਹ ਡਰਦਾ ਡਰਦਾ ਆਇਆ ਤੇ ਹੱਥ ਜੋੜ ਕੇ ਖਲੋ ਗਿਆ। "ਓਏ ਕਰੀਮੇ ਦੇ ਪੁੱਤਰ, ਤੈਨੂੰ ਕਿਵੇਂ ਪਤਾ ਸਿੱਖਾਂ ਦਾ ਗੁਰੂ ਆਇਆ ਬਲੋਲਪੁਰ?" "ਹਜ਼ੂਰ ਮਾਈ ਬਾਪ।" ਕਰੀਮਾ ਕੰਬ ਗਿਆ। ਸ਼ਰਾਬ ਦੀ ਟੋਟ ਨਾਲ ਲਾਲ ਅੱਖਾਂ ਡਰਾਉਣੀਆਂ ਸਨ ਫੌਜਦਾਰ ਦੀਆਂ। ਭਵਾਂ ਚੜ੍ਹੀਆਂ ਹੋਈਆਂ ਤੇ ਮੱਥੇ ਉੱਤੇ ਵੱਟ। "ਮਾਈ ਬਾਪ ਦੇ ਪੁੱਤਰ, ਛੇਤੀ ਦੱਸ।" "ਮੈਂ ਕੀ ਦੱਸਾਂ?" "ਦੱਸ, ਤੈਨੂੰ ਕਿਸ ਨੇ ਦੱਸਿਆ?" "ਤੇਜੂ ਮਿਸਰ ਮੇਰੇ ਗੁਆਂਢ ਰਹਿੰਦਾ ਹੈ। ਉਹ ਆਪਣੀ ਘਰਵਾਲੀ ਨਾਲ ਗੱਲ ਕਰ ਰਿਹਾ ਸੀ।" ਉਹ ਰਤਾ ਹੌਲੀ ਬੋਲਦਾ ਸੀ ਤੇ ਉਹ ਉੱਚੀ ਬੋਲਦਾ ਸੀ। "ਕੀ ਆਖਦਾ ਸੀ?" "ਉਹ ਆਖਦਾ ਸੀ, ਮੈਂ ਤੜਕੇ ਗਿਆ ਤਾਂ ਸਿੱਖਾਂ ਦਾ ਗੁਰੂ ਪੂਰਨ ਮਸੰਦ ਦਾ ਘਰ ਪੁੱਛਦਾ ਸੀ। ਮੈਂ ਉਸ ਨੂੰ ਉਸ ਦੇ ਘਰ ਛੱਡ ਆਇਆ ਹਾਂ।" "ਹੂੰ, ਹੁਣੇ ਤੇਜੂ ਤੇ ਪੂਰਨ ਨੂੰ ਸੱਦੋ।" ਕਾਫ਼ਰ ਉੱਪਰੋਂ ਗੱਲਾਂ ਕੀ ਕਰਦੇ ਤੇ ਵਿੱਚੋਂ ਕੀ। "ਸੱਦੋ, ਮੈਂ ਹੁਣੇ ਪਤਾ ਕਰਦਾ ਹਾਂ। ਵਾਹ ਦਾਤਾ ਤੇਰੇ ਖੇਲ, ਕੀ ਕੀ ਕੌਤਕ ਰਚੇ ਜਾਂਦੇ ਹਨ।" ਤੇਜੂ ਮਿਸਰ ਨੂੰ ਸੁਨੇਹਾ ਮਿਲਿਆ। ਉਹ ਹੌਂਕੇ ਲੈਂਦਾ, ਕੰਬਦਾ ਤੇ ਮੁੜ-ਮੁੜ ਘਰ ਵੱਲ ਦੇਖਦਾ ਹੋਇਆ ਦਿਲਾਵਰ ਖਾਨ ਦੇ ਮਹਿਲ ਵੱਲ ਗਿਆ। ਉਸ ਨੂੰ ਜਿਵੇਂ ਆਸ ਹੋ ਗਈ ਸੀ ਕਿ ਉਹ ਜਿਉਂਦਾ ਮੁੜ ਘਰ ਨਹੀਂ ਆਵੇਗਾ। ਉਸ ਦੀ ਪੰਡਤਾਣੀ ਤਾਂ ਗਸ਼ ਖਾ ਕੇ ਧਰਤੀ ਤੇ ਡਿੱਗ ਪਈ। "ਮੈਂ ਜੀ, ਮੈਨੂੰ ਮਾਫ਼ ਕੀਤਾ ਜਾਏ, ਮੇਰਾ ਕੋਈ ਕਸੂਰ ਨਹੀਂ।" ਮਿਸਰ ਦੂਰੋਂ ਹੀ ਰੌਲਾ ਪਾਉਂਦਾ ਹੋਇਆ ਫੌਜਦਾਰ ਦੇ ਪੈਰਾਂ ਉੱਤੇ ਜਾ ਡਿੱਗਾ। ਰੋਣ ਲੱਗ ਪਿਆ। ਰੋਂਦਾ ਨਾ ਤਾਂ ਕਰਦਾ ਵੀ ਕੀ? ਉਹ ਜਾਣਦਾ ਸੀ ਕਿ ਦਿਲਾਵਰ ਖਾਨ ਜਦੋਂ ਗੁੱਸੇ ਵਿੱਚ ਆਉਂਦਾ, ਉਦੋਂ ਕਿਸੇ ਦੀਦ ਮੁਰੀਦ ਦਾ ਨਹੀਂ ਬਣਦਾ। ਉਸ ਨੂੰ ਮਨਾਉਣ ਵਾਲਾ ਕੋਈ ਨਹੀਂ। "ਸੱਚ ਦੱਸ ਦੇਂਗਾ ਤਾਂ ਬਚ ਜਾਏਂਗਾ," ਫੌਜਦਾਰ ਨੇ ਅੱਗੋਂ ਉੱਤਰ ਦਿੱਤਾ। "ਸੱਚ ਇਹ ਹੈ," ਤੇਜੂ ਮਿਸਰ ਕੁਝ ਹੌਸਲੇ ਨਾਲ ਬੋਲਿਆ, ਪਰ ਫੌਜਦਾਰ ਦੀਆਂ ਅੱਖਾਂ ਤੋਂ ਉਸ ਨੂੰ ਡਰ ਲੱਗਦਾ ਸੀ। ਉਸ ਨੇ ਸਾਰੀ ਗੱਲ ਦੱਸ ਦਿੱਤੀ। ਹਨੇਰੇ ਵਿੱਚ ਪਤਾ ਨਹੀਂ ਲੱਗਾ। ਜਦੋਂ ਮੁੜਿਆ ਤਾਂ ਜਿਉਣੇ ਨੇ ਦੱਸਿਆ, ਇਹ ਸਿੱਖਾਂ ਦਾ ਅਨੰਦਪੁਰ ਵਾਲਾ ਗੁਰੂ ਸੀ। ਤੇਜੂ ਮਿਸਰ ਨੇਕ ਬੰਦਾ ਸੀ। ਉਸ ਨੇ ਗੁਰੂ ਜੀ ਨੂੰ ਰਾਹ ਦੱਸਿਆ ਸੀ। ਗੁਰੂ ਮਹਾਰਾਜ ਦੀ ਕਿਰਪਾ ਉਸ ਦੇ ਨਾਲ ਰਹੀ। ਚੰਡਾਲ ਰੂਪ ਦਿਲਾਵਰ ਖਾਨ ਨੇ ਮਿਸਰ ਨੂੰ ਕੁਝ ਨਾ ਆਖਿਆ ਤੇ ਬਿਠਾ ਲਿਆ। ਕਰੀਮਾ ਵੀ ਉਹਦੇ ਕੋਲ ਬੈਠ ਗਿਆ। ਪੂਰਨ ਮਸੰਦ ਆਇਆ।
ਸਿੱਖਾਂ ਸੇਵਕਾਂ ਦੇ ਘਰੋਂ ਖਾ-ਖਾ ਕੇ ਉਹ ਫਟਿਆ ਸੀ, ਦੇਹ ਇੱਕ ਮਹੰਤ ਵਾਂਗ ਭਾਰੀ ਸੀ।
ਉਹ ਜਦੋਂ ਦੀਵਾਨ-ਖਾਨੇ ਵਿੱਚ ਗਿਆ ਤਾਂ ਉਸ ਨੂੰ ਲਿਆਉਣ ਵਾਲਿਆਂ ਨੇ ਸਹਿਜ ਸੁਭਾਅ ਆਖ ਦਿੱਤਾ।
ਇਸ ਨੇ ਆਪਣੇ ਨੌਕਰ ਜਿਉਣੇ ਨੂੰ ਅੱਗੇ ਪਿੱਛੇ ਕਰ ਦਿੱਤਾ ਹੈ। ਮਸੰਦ ਨੂੰ ਲੈਣੇ ਦੇ ਦੇਣੇ ਪੈ ਗਏ। ਫੌਜਦਾਰ ਨੇ ਪੁੱਛ ਕੀਤੀ, ਤੇਰੇ ਘਰ ਵਿੱਚ ਅਨੰਦਪੁਰ ਵਾਲਾ ਗੁਰੂ ਆਇਆ? ਜੀ ਆਇਆ ਸੀ, ਪਰ ਮੈਨੂੰ ਕੋਈ ਨਹੀਂ ਪਤਾ, ਨੌਕਰ ਨੇ ਬਿਠਾ ਲਿਆ। ਮੈਂ ਤਾਂ ਸੁੱਤਾ ਸਾਂ, ਜਾਗਿਆ ਕਿਵੇਂ? ਜਿਉਣੇ ਨੇ ਜਗਾਇਆ। ਕੀ ਆਖਿਆ, ਅਨੰਦਪੁਰ ਵਾਲਾ ਗੁਰੂ ਆਇਆ ਹੈ? ਉਸ ਦੇ ਦੋ ਵੱਡੇ ਪੁੱਤਰ ਸ਼ਹੀਦ ਹੋ ਗਏ ਤੇ ਨਾਲ ਕੋਈ ਨਹੀਂ ਸੀ। ਤੂੰ ਕੀ ਆਖਿਆ? ਮੈਂ ਆਖਿਆ ਮੈਂ ਘਰ ਨਹੀਂ ਰਹਿਣ ਦੇਣਾ। ਫੇਰ ਉਹ ਚਲਿਆ ਗਿਆ ਹੇਠਾਂ ਤੇ ਗੁਰੂ ਵੀ ਖਿਸਕ ਗਿਆ। ਓ ਛੀ, ਹਰੀਮੇ ਕਰੀਮੇ, ਪਾਓ ਲੰਬਾ, ਇਸ ਮਸੰਦ ਨੂੰ ਮਾਰੋ ਜੁੱਤੀਆਂ। ਲੱਖਾਂ ਰੁਪਏ ਦਾ ਇਨਾਮ ਗਵਾ ਦਿੱਤਾ, ਜਾਣ ਕੇ ਨਠਾਇਆ। ਜੇ ਘਰ ਬਿਠਾ ਲੈਂਦਾ, ਖ਼ਬਰ ਦਿੰਦਾ। ਕੁੱਤਾ ਸੂਰ। ਇਹ ਜ਼ਰੂਰ ਇਸ ਨੇ ਕਿਤੇ ਲੁਕਾਇਆ ਹੈ, ਫੜੋ। ਗੁਰੂ ਕਿਆਂ ਦੇ ਨਾਲ ਰਿਹਾ। ਬੇਈਮਾਨੀ ਦਾ ਫਲ ਪੂਰਨ ਮਸੰਦ ਭੁਗਤਣ ਲੱਗਾ। ਦੇਹ ਭਾਰੀ ਸੀ। ਫੌਜਦਾਰ ਦੇ ਦੋ ਬੰਦਿਆਂ ਨੇ ਉਸ ਨੂੰ ਥੱਲੇ ਸੁੱਟ ਲਿਆ। ਫਾੜ-ਫਾੜ ਜੁੱਤੀਆਂ ਪੈਣ ਲੱਗੀਆਂ। ਚੀਕਾਂ ਮਾਰਨ ਲੱਗਾ, ਮਾਰ ਪਈ, ਮੈਨੂੰ ਨਹੀਂ ਪਤਾ, ਮੈਂ ਨਹੀਂ ਉਹਨਾਂ ਨੂੰ ਬੁਲਾਇਆ, ਉਹ ਕਿੱਧਰ ਗਏ ਪਤਾ ਨਹੀਂ। ਜਿਉਣਾ ਵੀ ਚਲਿਆ ਗਿਆ। ਮੇਰਾ ਘਰ ਦੇਖ ਲਓ। ਤੂੰ ਘਰ ਰੱਖ ਕੇ ਇਤਲਾਹ ਕਿਉਂ ਨਾ ਦਿੱਤੀ? ਫੜਾਇਆ ਕਿਉਂ ਨਹੀਂ? ਮੈਥੋਂ ਗਲਤੀ ਹੋਈ। ਗਲਤੀ ਨਹੀਂ, ਜਾਣ ਬੁੱਝ ਕੇ। ਲਾਓ ਤੌਣੀ। ਪੂਰਨ ਮਸੰਦ ਨੂੰ ਮੁੜ ਮਾਰ ਪੈਣੀ ਸ਼ੁਰੂ ਹੋ ਗਈ। ਉਸ ਨੂੰ ਕੁੱਟ-ਕੁੱਟ ਕੇ ਉਸ ਦਾ ਭਾਰ ਹੌਲਾ ਕੀਤਾ ਗਿਆ। ਪੂਰਨ ਮਸੰਦ ਦੀ ਵਹੁਟੀ ਨੂੰ ਜਦੋਂ ਪਤਾ ਲੱਗਾ ਕਿ ਉਸ ਦੇ ਪਤੀ ਨੂੰ ਮਾਰ ਪੈ ਰਹੀ ਹੈ ਤਾਂ ਉਹ ਆਪਣੇ ਦੋਵੇਂ ਬੱਚੇ ਲੈ ਕੇ, ਗਹਿਣਾ ਤੇ ਨਕਦੀ ਜੋ ਚੁੱਕ ਸਕਦੀ ਸੀ ਚੁੱਕ ਕੇ ਕਿਸੇ ਦੇ ਘਰ ਜਾ ਲੁਕੀ। ਉਸ ਨੂੰ ਬੇਪਤੀ ਹੋਣ ਦਾ ਡਰ ਸੀ। ਉਸ ਦੇਵੀ ਨੇ ਬੜੇ ਤਰਲੇ ਲਏ ਸੀ ਕਿ ਗੁਰੂ ਮਹਾਰਾਜ ਦਾ ਸੰਗ ਨਾ ਛੱਡਿਆ ਜਾਏ, ਜੇ ਗੁਰੂ ਮਹਾਰਾਜ ਆ ਗਏ ਹਨ ਤਾਂ ਆਸਰਾ ਦੇਣਾ ਚਾਹੀਦਾ ਸੀ। ਇਸ ਤੋਂ ਪਹਿਲਾਂ ਜਦੋਂ ਮਸੰਦ ਸਾੜੇ ਸਨ ਤਦੋਂ ਪੂਰਨ ਦੀ ਵੀ ਵਾਰੀ ਆ ਗਈ ਸੀ, ਪਰ ਉਸ ਦੀ ਨੇਕ ਪਤਨੀ ਨੇ ਮਾਤਾ ਗੁਜਰੀ ਜੀ ਪਾਸੋਂ ਖਿਮਾ ਮੰਗਵਾ ਦਿੱਤੀ ਸੀ। ਉਹ ਨੇਕ ਨੀਅਤ ਮਸੰਦ ਨਹੀਂ ਸੀ। ਭੀੜ ਬਣੀ ਤਾਂ ਚੋਰੀ ਨਾਲ ਨਿਕਲ ਆਇਆ, ਤੁਰਕਾਂ ਨਾਲ ਰਲ ਗਿਆ। ਪਰ ਹਾਕਮ ਕਦੀ ਕਿਸੇ ਦਾ ਮਿੱਤ ਨਹੀਂ ਬਣਦਾ, ਉਹ ਤਾਂ ਸਮੇਂ ਦੇ ਚੱਕਰ ਨਾਲ ਹੀ ਨਾਲ ਰਹਿੰਦਾ ਹੈ। ਇਸ ਨੂੰ ਬੰਦੀਖਾਨੇ ਸੁੱਟੋ, ਦਿਲਾਵਰ ਖਾਨ ਨੇ ਹੁਕਮ ਦਿੱਤਾ। ਇਸ ਦੇ ਘਰ ਦੀ ਤਲਾਸ਼ੀ ਲਵੋ, ਇਸ ਦੇ ਟੱਬਰ ਨੂੰ ਲਿਆਓ। ਉਸ ਵੇਲੇ ਹਾਕਮ ਦਾ ਹੁਕਮ ਹੀ ਕਾਨੂੰਨ ਹੁੰਦਾ ਸੀ, ਕੋਈ ਲਿਖਤੀ ਕਾਨੂੰਨ ਨਹੀਂ ਸੀ ਹੁੰਦਾ। ਉਸ ਵੇਲੇ ਪਿਆਦੇ ਪੂਰਨ ਮਸੰਦ ਦੇ ਘਰ ਵੱਲ ਚੱਲ ਪਏ। ਉਹ ਘਰ ਪੁੱਜੇ ਤਾਂ ਐਸੀ ਦਸ਼ਾ ਹੋਈ ਕਿ ਉਸ ਵੇਲੇ ਰੌਲਾ ਪੈ ਗਿਆ, ਨੱਠੋ, ਭੱਜੋ, ਗੁਰੂ ਇੱਧਰ ਜਾਂਦਾ ਦੇਖਿਆ। ਇਹ ਸੁਣ ਕੇ ਉਹ ਪਿਆਦੇ ਦਿਲਾਵਰ ਖਾਨ ਵੱਲ ਨੱਠ ਗਏ ਤੇ ਉੱਥੋਂ ਬਾਹਰ ਨੂੰ ਰੌਲਾ ਵਧ ਗਿਆ, ਮਾਰ ਲਓ, ਫੜ ਲਓ ਤੇ ਪੈਰਾਂ ਦੀ ਦਗੜ-ਦਗੜ ਸ਼ੁਰੂ ਹੋ ਗਈ। ਇਸ ਤੋਂ ਬਾਅਦ ਫਿਰ ਕੀ ਹੁੰਦਾ ਹੈ ਜਿਉਣੇ ਨਾਲ ਤੇ ਕਿੱਥੇ ਜਾਂਦੇ ਨੇ ਕਲਗੀਧਰ ਪਿਤਾ ਤੇ ਮਸੰਦ? ਪੂਰਨ ਨਾਲ ਕੀ ਹੁੰਦਾ ਹੈ, ਅਗਲੀ ਵੀਡੀਓ ਭਾਗ 3 ਵਿੱਚ ਪੜ੍ਹਾਂਗੇ। ਲੜੀਵਾਰ ਇਤਿਹਾਸ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।